ਕਹਿੰਦੇ ਕੌਣ ਆ ਇਹ? ਕਹਿੰਦੇ ਜਿੰਦੂ ਆ, ਜਿੰਦੂ ਅੱਜ ਕਹਿੰਦੇ ਭੁੰਡੇ ਕਰ ਰਿਹਾ ਸਪਰੇ। ਅੱਜ ਕਹਿੰਦਾ ਮੇਰਾ ਬੁਰੀ ਤੇ ਆਇਆ, ਕਹਿੰਦਾ ਅੱਜ ਮੈਂ ਸਰੀਰ ਸਰੂਰ ਮੇਰਾ ਪੂਰਾ ਬਣਿਆ ਹੋਇਆ, ਕਹਿੰਦਾ ਅੱਜ ਮੈਂ ਸਾਰੀ ਸਪਰੇ ਕਰਕੇ ਆਣੀ ਆ। ਜਿੰਦੂ ਦਾ ਭੁੰਡਾ ਉਹ ਪਿਆ ਤੇ ਇੱਕ ਉਹ ਜਾਂਦਾ ਚੋਬਰ।
ਗੋਪੀ ਪ੍ਰੀਤੋ ਮੰਨਿਆ ਪਰਮੰਨਿਆ ਪ੍ਰੀਤੋ।
ਏ ਵੇਖੀਂ, ਵੇਖੀਂ, ਵੇਖੀਂ ਬਾਈ, ਭੁੰਡਾ ਮੇਰਾ ਤੋੜ ਨਾ ਦਈਂ।
ਇੱਟਾਂ ਦੇ ਬਾਅਦ ਰੱਖਦਾ ਉਹਨਾਂ ਨੂੰ।
ਹੈਂ?
ਇੱਟਾਂ ਦੇ ਬਾਅਦ ਰੱਖਦਾ।
ਮੈਂ ਤਾਂ ਆਖਿਆ ਥੱਲੋਂ ਲਿੱਬੜ ਨਾ ਜਾਵੇ, ਤਾਂ ਰੱਖ ਦਿੰਨਾ। ਲੈ ਵੀ ਮਿੱਤਰੋ, ਆਪਾਂ ਬਲੌਗ ਬਣਾ ਰਹੇ ਆ ਤੇ ਵੀਡੀਓ ਨੂੰ like, follow, share, subscribe, YouTube ਤੇ ਚੈਨਲ ਆਪਣਾ ਤੇ ਫੇਸਬੁੱਕ ਤੇ ਆ, ਤੇ ਆਪਾਂ ਨੂੰ ਫੋਲੋ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਸ਼ੇਅਰ ਵੀਡੀਓ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ, ਆਪਾਂ ਸਪਰੇ ਅੱਜ ਆਹ ਕਰ ਰਹੇ ਆ। ਇੱਕ ਤਾਂ ਆਹ ਪਈ, ਇਹ ਹੈਗੀ ਆ 12 ਕਿੱਲਿਆਂ ਦਾ ਤੇ ਆਹ ਹੈਗਾ 4 ਕਿੱਲਿਆਂ ਦਾ ਆਹ, ਤੇ ਇੱਕ ਹੈਗੀ ਆ ਆਹ 2 ਕਿੱਲਿਆਂ ਦਾ। ਠੀਕ ਹੈ ਨਾ? ਆ ਜਿੰਦੂ ਸਾਰੀ ਲੈ ਜਾ ਬਈ, ਸਾਰੀ ਲੈ ਜਾ ਪਾ ਕੇ। ਕਹਿੰਦੇ ਚੋਬਰ, ਕਹਿੰਦੇ ਆਹ ਪਿਆ ਭੁੰਡਾ ਚੋਬਰ ਦਾ। ਆਹ ਖੜਾ ਸਾਡਾ ਪੁਰਾਣਾ ਖੁੰਡ, ਆਹ ਖੜਾ। ਇਹ ਆ ਸਾਡਾ ਪੁਰਾਣਾ ਖੁੰਡ ਤੇ ਆਹ ਆਪਣਾ ਝੋਨਾ ਤੇ ਉਹ ਪਰੇ ਹੈਗਾ ਆਪਣਾ ਬਾਜਰਾ ਪੱਠੇ। ਉਹਦਾ ਅਚਾਰ ਵੀ ਪਾਇਆ ਤੇ ਆਪਾਂ ਉੱਚਾ ਥਾਂ ਕਰਕੇ ਉੱਥੇ ਬੀਜਤਾ ਬਾਜਰਾ। ਤੇ ਅੱਜ ਆਪਾਂ ਕਰ ਦਿਆਂਗੇ ਸਪਰੇ। ਜਿੰਦੂ, ਕਿੰਨੇ ਕਿੱਲਿਆਂ ਦੇ ਕਰ ਦਿਆਂਗੇ ਅੱਜ? ਹੈਂ? 5-6 ਕਿੱਲੇ ਤਾਂ ਇਹ ਹੋ ਗਏ ਤੇ 7-8 ਹੋ ਗਏ। ਤੇ ਘਰ ਪਰੇ ਵੀ ਕਰ ਦਿਆਂਗੇ ਆਪਾਂ, ਕਰ ਦਿਆਂਗੇ 20 ਕਿੱਲੇ। ਅੱਜ 20 ਕਿੱਲੇ ਕਰ ਦਿਆਂਗੇ। ਮੌਸਮ ਵੀ ਅੱਜ ਬੱਦਲਵਾਈ ਹੋਈ ਪਈ ਆ, ਧੁੱਪ ਲਾ ਦੇ ਤਾਂ ਵਧੀਆ ਗੱਲ ਆ, ਐਵੇਂ ਸਾਡੀ ਦਵਾਈ ਨਾ ਖਰਾਬ ਹੋ ਜੇ। ਚਲੋ ਗਾਇਸ, ਹੁਣ ਆਪਾਂ ਕਰੀਏ, ਚੁੱਕੀਏ ਭੁੰਡੇ, ਕਰੀਏ ਸਟਾਰਟ।